ਨਮਸਕਾਰ, ਸਤਿ ਸ਼੍ਰੀ ਅਕਾਲ, ਮਰਹਬਾ। ਸੋ ਸ਼ਹਿਰ ਲੁਧਿਆਣਾ ਔਰ ਲਾਈਵ ਤਸਵੀਰਾਂ ਇਸ ਵੇਲੇ ਦੀ ਇੱਕ ਵਾਰੀ ਫੇਰ ਜਲੰਧਰ ਬਾਈਪਾਸ ਦਾਣਾ ਮੰਡੀ ਤੋਂ, ਔਰ ਤੁਸੀਂ ਦੇਖ ਸਕਦੇ ਹੋ ਕਿ ਜਿੱਥੇ ਇੱਥੇ ਮਸ਼ੀਨਰੀ ਦਾ ਮਹਾਕੁੰਭ ਚੱਲ ਰਿਹਾ ਹੈ ਔਰ ਦੂਸਰਾ ਦਿਨ ਅੱਜ ਸ਼ੁਰੂਆਤ ਹੋ ਚੁੱਕੀ ਹੈ। ਲਾਈਵ ਤਸਵੀਰਾਂ। ਸੋ ਅੱਜ ਅਸੀਂ ਜਿਸ ਸਟਾਲ ਤੇ ਪਹੁੰਚੇ ਹਾਂ, ਉਸ 'ਚ ਖਾਸ ਵਿਸ਼- ਖਾਸੀਅਤ ਇਹ ਹੈ ਕਿ ਕੱਲ ਤੋਂ ਅਸੀਂ ਤੁਹਾਨੂੰ ਲਗਾਤਾਰ ਦਿਖਾ ਰਹੇ ਸੀ ਇੰਪੋਰਟਡ ਮਸ਼ੀਨਰੀ। ਸੋ ਅੱਜ ਅਸੀਂ ਹੁਣ ਜਿਹੜੀ ਮਸ਼ੀਨ ਤੁਸੀਂ ਦੇਖ ਰਹੇ ਹੋ ਕੈਮਰੇ ਤੇ, ਇਹ ਇੰਡੀਅਨ ਮਸ਼ੀਨਰੀ ਹੈ ਜਿਹੜੀ ਕਿ T S mechanical works ਵੱਲੋਂ ਜਿਹੜੀ ਤਿਆਰ ਕੀਤੀ ਗਈ ਹੈ। ਲੁਧਿਆਣਾ ਦੇ ਜਿਹੜੇ ਇਹ ਕਰਮਠ ਲੋਕ ਨੇ, ਜਿੱਦਾਂ ਕਿ ਇਹਨਾਂ ਦੇ ਬਾਰੇ ਪਹਿਲਾਂ ਹੀ ਮਸ਼ਹੂਰ ਹੈ ਕਿ ਇਹ ਕੁਝ ਵੀ ਦੇਖਦੇ ਆ ਤੇ ਉਹ ਬਣਾਉਣ 'ਚ ਸਕਸ਼ਮ ਹੈਗੇ ਆ। ਸੋ T S mechanical ਵੱਲੋਂ ਇੰਪੋਰਟਡ ਮਸ਼ੀਨਰੀ ਦੇ ਬਕਾਇਦਾ ਪੈਰਲਲ ਆਪਣੀ ਮਸ਼ੀਨ ਪੇਸ਼ ਕੀਤੀ ਗਈ ਹੈ, ਸੌ ਪਰਸੈਂਟ ਇੰਡੀਅਨ ਮਸ਼ੀਨ। ਸਿਰਫ ਇੱਕ ਪੈਨਲ ਜੇ ਗੱਲਬਾਤ ਕਰੀਏ ਤਾਂ ਇੰਪੋਰਟਡ ਹੈ, ਬਾਕੀ ਸਾਰੀ ਮਸ਼ੀਨ ਲੁਧਿਆਣਾ 'ਚ ਬਣੀ ਹੋਈ ਹੈ, ਸੌ ਪਰਸੈਂਟ ਮੇਡ ਇਨ ਇੰਡੀਆ ਹੈਗੀ ਹੈ। ਸੋ ਗੱਲਬਾਤ ਕਰਦੇ ਹਾਂ, ਜਾਣਦੇ ਹਾਂ ਟੀਐਨਐਸ ਟੀਐਸ ਮਕੈਨੀਕਲ ਦੇ ਜਿਹੜੇ ਪ੍ਰਮੋਟਰਸ ਹੈਗੇ ਆ, ਉਹਨਾਂ ਨਾਲ ਕਿ ਕਿੱਦਾਂ ਦਾ ਮਾਹੌਲ ਹੈ। ਸਰ, ਸਤਿ ਸ਼੍ਰੀ ਅਕਾਲ, ਤੁਹਾਡਾ ਸ਼ੁਭ ਨਾਮ?
ਸਤਿ ਸ਼੍ਰੀ ਅਕਾਲ ਸਰ। ਭੁਪਿੰਦਰ ਸਿੰਘ ਜੀ।
ਭੁਪਿੰਦਰ ਜੀ, ਕੀ ਕਹਿਣਾ ਚਾਹੋਗੇ ਕਿ ਤੁਹਾਡੀ ਇਹ ਮਸ਼ੀਨ ਇੰਪੋਰਟਡ ਦੇ ਮੁਕਾਬਲੇ ਬੜੀ ਛੋਟੀ ਜੀ ਕੰਪੈਕਟ ਮਸ਼ੀਨ ਨਜ਼ਰ ਆ ਰਹੀ ਹੈ?
ਸਰ, ਇਦਾਂ ਜੀ, ਮਸ਼ੀਨਾਂ ਦੇ ਸਾਈਜ਼ ਡਿਪੈਂਡ ਕਰਦੇ ਆ। ਤੁਸੀਂ ਅੱਠ ਇੰਚੀ ਤੋਂ ਲੈ ਕੇ ਛੱਤੀ ਇੰਚੀ ਤੱਕ ਜਿਹੜੀ ਸਾਈਜ਼ ਦੀ ਤੁਹਾਨੂੰ ਰਿਕੁਆਇਰਮੈਂਟ ਰਹਿੰਦੀ ਆ ਗਾਰਮੈਂਟ ਦੇ ਵਿੱਚ, ਉਹ ਸਭ ਬਣਦੀ ਆ।
ਜੀ
ਸਾਡੇ ਕੋਲ ਵਾਧਾ ਇਹ ਆ ਜੀ, ਸਾਡੇ ਕੋਲ ਤੁਸੀਂ ਜਿਹੜੀ ਮਰਜ਼ੀ ਗੇਜ ਦੀ, ਜਿਹੜੀ ਮਰਜ਼ੀ ਡਾਈ ਦੀ ਮਸ਼ੀਨ ਬਣਵਾ ਲਓ ਤੇ ਅਸੀਂ ਉਹ ਬਣਾਉਣ ਦੇ ਵਿੱਚ ਕੈਪੇਬਲ ਹੈਗੇ ਆ।
ਜੀ ਜੀ। ਇਹ ਜਿਹੜੀ ਮਸ਼ੀਨ ਹੈ ਕਿੰਨੇ ਅਹ, ਕਿੰਨੇ ਇੰਚ ਵਾਲੀ ਹੈ?
ਇਹ ਸਰ ਵੀਹ ਇੰਚੀ ਅਸੀਂ ਨੌ ਗੇਜ ਬਣਾਈ ਆ, ਤੀਹ ਫੀਟਰ ਮਸ਼ੀਨ ਆ ਜੀ।
ਜੀ, ਇਹ ਸਿਰਫ ਐਗਜ਼ੀਬਿਸ਼ਨ 'ਚ ਡਿਸਪਲੇ ਕਰਨ ਲਈ ਬਣਾਈ ਹੈ?
ਨਹੀਂ ਨਹੀਂ ਸਰ, ਇਹ ਔਨ ਆਰਡਰ ਮਸ਼ੀਨ ਬਣੀ ਹੋਈ ਆ।
ਅੱਛਾ, ਮੈਨੂੰ ਲੱਗਿਆ ਐਗਜ਼ੀਬਿਸ਼ਨ ਸਟਾਲ ਮਹਿੰਗਾ ਹੋਣਾ, ਬੰਦਾ ਕਹਿੰਦਾ ਛੋਟੀ ਜਿਹੀ ਕੰਪੈਕਟ ਬਣਾ ਦੋ, ਦਿਖਾਣੀ ਤਾਂ ਟੈਕਨੋਲੋਜੀ ਹੈ।
ਨਹੀਂ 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 ਸਰ, ਇਹ ਮਸ਼ੀਨ ਔਨ ਆਰਡਰ ਬਣੀ ਆ, ਨੇਪਾਲ ਜਾ ਰਹੀ ਆ ਮਸ਼ੀਨ ਜੀ ਇਹ।
ਓਕੇ, ਵੈਰੀ ਗੁੱਡ।
ਹਾਂਜੀ ਹਾਂਜੀ
ਸੋ ਜਿਹੜਾ ਇਹ ਇਹਦੇ ਵਿੱਚ ਇਹ hundred percent made in India?
sir, hundred percent made in India ਸਾਰਾ ਕੁਝ, ਖਾਲੀ ਇੱਕ ਕੰਟਰੋਲ ਪੈਨਲ ਜਿਹੜਾ ਹੈਗਾ ਉਹਨੂੰ ਸਾਨੂੰ ਚਾਈਨਾ ਡਿਪੈਂਡੈਂਟ ਹੋਣਾ ਪੈ ਰਿਹਾ ਪੈਣਾ ਹੈਗਾ ਹੀ ਆ, ਕਿਉਂਕਿ ਸਾਡੀ ਟੈਕਨੋਲੋਜੀ ਉਨੀ ਅਪਡੇਟ ਨਹੀਂ ਹੈਗੀ ਇਲੈਕਟ੍ਰੋਨਿਕਸ ਦੇ ਵਿੱਚ।
ਜੀ ਹਾਂ, ਬਿਲਕੁਲ ਠੀਕ ਹੈ।
ਤੇ ਬਾਕੀ ਆਲਮੋਸਟ ਇਹ ਨੱਬੇ ਪਰਸੈਂਟ ਸਾਡੀ ਮਸ਼ੀਨ ਸਾਡੀ ਸਾਰੀ ਬਣੀ ਆ, ਪੈਨਲ ਨੂੰ ਛੱਡ ਕੇ ਜੀ।
ਓਕੇ, ਤੇ ਇਹ ਜੇ ਇਹਨੂੰ ਆਪਾਂ ਕੰਪੈਰੀਜ਼ਨ ਕਰਦੇ ਆਂ ਕਿਸੇ ਵੀ ਸੇਮ ਰੇਂਜ ਦੀ ਜਿਹੜੀ ਦੂਸਰੀ ਇੰਪੋਰਟਡ ਮਸ਼ੀਨ ਨਾਲ, ਚਾਈਨੀਜ਼ ਮਸ਼ੀਨ ਨਾਲ, ਤੇ ਉਹਦੇ ਤੇ ਇਹਦੇ ਵਿੱਚ ਕੀ ਫਰਕ ਹੈ?
ਹਾਂਜੀ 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 ਸਰ, ਫਰਕ ਕੁਛ ਨਹੀਂ ਹੈ ਜੀ, ਗੱਲ ਮੈਂਟੈਲਿਟੀ ਦਾ ਫਰਕ ਆ ਵੀ ਇਹ ਇੰਡੀਅਨ ਮੇਡ ਆ, ਇਹ ਦੇਸੀ ਆ, ਬਸ ਇਹੀ ਆ।
ਜੀ ਜੀ
ਕੱਪੜੇ 'ਚ ਕੋਈ ਕੁਆਲਿਟੀ ਦਾ ਫਰਕ ਨਹੀਂ ਆ, ਮਸ਼ੀਨ 'ਚ ਕੋਈ ਕੁਆਲਿਟੀ ਦਾ ਫਰਕ ਨਹੀਂ ਆ।
ਜੀ ਜੀ
ਪਰ ਸਾਡਾ ਇਹ ਵਾਅਦਾ ਰਹੇਗਾ, ਅਗਰ ਤੁਹਾਨੂੰ ਕੋਈ ਕੱਲ੍ਹ ਨੂੰ ਪ੍ਰੋਬਲਮ ਆਉਂਦੀ ਹੈ ਮਕੈਨੀਕਲ ਦੇ ਵਿੱਚ ਤਾਂ ਅਸੀਂ ਇਹਦੇ ਵਿੱਚ ਹਾਜ਼ਰ ਬੈਠੇ ਹਾਂ, ਜਦੋਂ ਮਰਜ਼ੀ ਸਾਨੂੰ ਫੜ ਸਕਦੇ ਹੋ, ਅਸੀਂ ਜਲਦੀ ਰਿਪੇਅਰ ਹੋਏਗੀ, ਤੁਹਾਡਾ ਬ੍ਰੇਕਡਾਊਨ ਟਾਈਮ ਘਟੇਗਾ ਉਹਦੇ ਵਿੱਚ ਹੀ।
ਜੀ ਜੀ ਜੀ, ਬਿਲਕੁਲ ਠੀਕ ਹੈ।
ਹਾਂਜੀ
ਤੇ ਇਹਦੀ ਜਿਵੇਂ ਤੁਸੀਂ ਕਹਿ ਰਹੇ ਹੋ ਕਾਸਟਿੰਗ ਦੇ ਵਿੱਚ, ਕਿਉਂਕਿ ਸਭ ਤੋਂ ਮੇਨ ਗੱਲ ਤਾਂ ਕਾਸਟਿੰਗ ਦੀ ਆ ਜਾਂਦੀ ਹੈ।
ਸਰ, ਦੇਖੋ, ਕੋਸਟਿੰਗ ਲਗਭਗ ਉਹਨਾਂ ਨੂੰ ਵੀਹ ਪਰਸੈਂਟ ਦਾ ਰੇਟ ਦਾ ਫਰਕ ਰਹੇਗਾ, ਡਿਪੈਂਡ ਔਨ ਡਾਇਆ ਤੇ ਕੀ ਬਣਾਉਣਾ ਚਾਹੁੰਦੇ ਨੇ ਉਹ।
ਅੱਛਾ ਜੀ ਜੀ, ਪਰ ਜਿਵੇਂ ਉਹ ਬਹੁਤ ਸਪੀਡ ਤੇ ਚੱਲਦੀਆਂ ਔਰ ਇਹ ਬੜੀ ਸਲੋ ਚੱਲ ਰਹੀ ਹੈ।
ਨਹੀਂ ਨਹੀਂ ਸਰ, ਸਪੀਡ ਚੱਲ ਰਹੀ ਹੈ, ਮੈਂ ਬੇਟਾ ਹਾਂ ਘਟਾਈ ਹੋਈ ਆ।
ਅੱਛਾ, ਘਟਾਈ ਹੋਈ ਹੈ। ਚਲੋ ਕੋਈ ਗੱਲ ਨਹੀਂ, ਅਸੀਂ ਮਤਲਬ ਜਸਟ ਸਮਝਣਾ ਹੀ ਸੀਗਾ ਕਿ ਮਤਲਬ ਇਹ ਜਸਟ
ਠੀਕ ਹੈ ਸਰ।
ਹਾਂਜੀ ਹਾਂਜੀ ਹਾਂਜੀ
ਉੱਦਾਂ ਦਾ ਹੈਗਾ। ਸੋ ਕਿੱਦਾਂ ਦਾ ਮਾਹੌਲ ਹੈ ਅੱਜ? ਜੇ ਗੱਲਬਾਤ ਕਰੀਏ, ਜਿਵੇਂ ਤੁਸੀਂ ਆਪ ਹੀ ਕਿਹਾ ਮੈਂਟੈਲਿਟੀ, ਗੱਲਬਾਤ ਮੈਂਟੈਲਿਟੀ ਦੀ ਕਰੀਏ ਤੇ ਲੋਕ ਜਿਹੜੇ ਹੈਗੇ ਆ ਉਹਨਾਂ ਦੀ ਮੈਂਟੈਲਿਟੀ ਕਿੱਦਾਂ ਦੀ ਫਰਕ ਹੈ?
ਹਾਂਜੀ ਹਾਂਜੀ
ਉਹ ਇੰਪੋਰਟਡ ਵੱਲ ਹੀ ਜਾਂਦੇ ਜਾਂ ਇੰਡੀਅਨ ਦੀ ਐਕਸੈਪਟੇਬਿਲਟੀ ਹੈ?
ਇੰਪੋਰਟਡ ਵੱਲ ਜ਼ਿਆਦਾ ਅਸੈਪਟੇਬਿਲਟੀ ਸਰ ਬਣਾਉਣੀ ਪੈਣੀ ਆ ਜੀ, ਕਿਉਂਕਿ ਜੇਕਰ ਤੁਸੀਂ ਕੰਮ ਕਰਨਾ ਹੈਗਾ ਨਾਲ ਤੇ ਤੁਹਾਨੂੰ ਉਸ ਹਿਸਾਬ ਨਾਲ ਦੇ ਤਕਨੀਕ ਸਾਰਾ ਕੁਝ ਕਰਨਾ ਪੈਣਾ ਨਾਲ।
ਅੱਛਾ ਜੀ ਜੀ
ਬਾਕੀ ਅਸੈਪਟੈਂਸ ਦੀ ਗੱਲ ਹੈ ਜੀ, ਹੁਣ ਸਾਡੇ ਤਾਂ ਅਸੀਂ ਤਾਂ ਚੀਜ਼ ਬਣਾ ਕੇ ਪੇਸ਼ ਕਰ ਸਕਦੇ ਹਾਂ, ਅਸੈਪਟੈਂਸ ਜਿਹੜੀ ਕਰਨੀ ਆ ਉਹ ਮਾਰਕੀਟ ਨੇ ਕਰਨੀ ਆ ਜੀ।
ਜੀ ਜੀ। ਸੋ ਤੁਸੀਂ ਤੁਸੀਂ ਕਿੰਨੇ ਕੁ ਸਾਲਾਂ ਤੋਂ ਇਸ ਕੰਮ 'ਚ ਲੱਗੇ ਹੋਏ ਹੋ?
ਸਰ ਮੈਂ ਸਾਡੇ ਕੋਲ ਜਨਰੇਸ਼ਨ ਦੀ ਹੋ ਗਈ ਜੀ, ਮੇਰੇ ਫਾਦਰ ਸਾਹਿਬ ਨਾਈਨਟੀਨ ਸੈਵਨਟੀਜ਼ ਤੋਂ ਸ਼ੁਰੂ ਹੋਏ ਨੇ ਕੰਮ, ਉਹ ਤੋਂ ਬਾਅਦ ਅਸੀਂ ਆ ਗਏ ਨਾਲ ਵਿੱਚ, ਹੁਣ ਅੱਗੇ ਬੇਟਾ ਵੀ ਨਾਲ ਆ ਗਿਆ ਜੀ।
ਜੀ ਜੀ ਜੀ। ਅਰੇ ਵਾਹ, ਬਹੁਤ ਵੱਡੀ ਗੱਲ ਹੈ ਜੀ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਨਾਮ?
ਸਤਿ ਸ਼੍ਰੀ ਅਕਾਲ। ਮੇਰਾ ਨਾਮ ਜੀ ਕਰਨਵੀਰ ਸਿੰਘ।
ਕਰਨ ਜੀ, ਅਕਸਰ ਅਸੀਂ ਦੇਖਿਆ ਕਿ ਯੂਥ ਤਾਂ ਮਾਪਿਓ ਦੇ ਕੰਮ ਨੂੰ ਕਹਿੰਦੇ ਜੀ ਤੁਸੀਂ ਤਾਂ ਕੁਝ ਕੀਤਾ ਹੀ ਨਹੀਂ, ਅਸੀਂ ਕੁਝ ਹੋਰ ਕਰਾਂਗੇ, ਤੁਹਾਨੂੰ ਨਹੀਂ ਸਮਝ ਲੱਗਦੀ। ਅੱਜ ਦੇਖਿਆ ਜਾਏ ਤਾਂ ਫੋਰਨ ਮਸ਼ੀਨਰੀ ਇੰਨੀ ਕੁ, ਆਲੂ ਸ਼ਾਇਦ ਥੋੜੀ ਲੇਟ ਮਿਲੇ, ਮਸ਼ੀਨਰੀ ਪਹਿਲਾਂ ਮਿਲ ਜਾਂਦੀ ਹੈ, ਪਰ ਤੁਸੀਂ ਫਿਰ ਵੀ ਆਪਣੇ ਫਾਦਰ ਦੇ ਕੰਮ ਨੂੰ ਅੱਗੇ ਵਧਾ ਰਹੇ ਹੋ।
ਹਾਂਜੀ
ਟੈਕਨੀਕਲ ਕੰਮ, ਮਿਹਨਤੀ ਕੰਮ, ਮਤਲਬ ਲੋਕੀ ਆਸਾਨ ਕੰਮ 'ਚ ਜਾਂਦਾ ਯੂਥ, ਜੋ ਅਸੀਂ ਪਰਸੈਪਸ਼ਨ ਬਣੀ ਹੋਈ ਹੈ।
ਹਾਂਜੀ ਹਾਂਜੀ।
ਸੋ ਕਿੱਦਾਂ ਦੇਖਦੇ ਹੋ?
ਸਰ ਦੇਖੋ ਜੀ, ਮੈਂ ਵੀ ਅ, ਅ, ਕਿਆ ਮੈਂ ਝੂਠ ਨਹੀਂ ਬੋਲਦਾ, ਮੈਂ ਵੀ ਬਾਹਰ ਪੜ੍ਹਨ ਗਿਆ ਸੀ ਜੀ। ਮੈਂ ਦੋ ਸਾਲ ਬਾਹਰ ਪੜ੍ਹ ਕੇ ਆਇਆ, ਮਾਸਟਰਸ ਬਾਹਰੋਂ ਕਰਕੇ ਆਇਆ ਮੈਂ ਜੀ।
ਕਿੱਥੋਂ ਕਰਕੇ ਆਏ ਹੋ
ਯੂ ਹੁਣ ਥਰਡ ਜਨਰੇਸ਼ਨ ਆ, ਹੁਣ ਆਪਾਂ ਆਪਣੀ ਜਿਹੜੀ ਲੈਗੇਸੀ ਚੱਲ ਰਹੀ ਉਹਨੂੰ ਅੱਗੇ ਵਧਾਈਏ ਜੀ, ਰਾਦਰ then ਆਪਾਂ ਕਿਸੇ ਹੋਰ ਲਈ ਕਰੀਏ, ਆਪਾਂ ਆਪਣਾ ਕੰਮ ਵਧਾਈਏ।
ਜੀ?
ਤੇ ਇੰਡੀਆ ਦੇ ਵਿੱਚ ਜੀ ਹੁਣ ਇਹ ਮਸ਼ੀਨ ਕੋਈ ਬਣਾ ਨਹੀਂ ਰਿਹਾ ਜੀ, ਤੇ ਹੁਣ ਸਾਨੂੰ ਆਇਆ ਵੀ ਅਸੀਂ ਹੋਰ ਇੰਡੀਆ 'ਚ ਜ਼ਿਆਦਾ ਤੋਂ ਜ਼ਿਆਦਾ ਮਸ਼ੀਨਸ ਬਣਾਈਏ ਤੇ ਚਾਈਨਾ ਤੋਂ ਆਪਾਂ ਘੱਟ ਅ, ਲੈ ਕੇ ਆਈਏ।
ਜੀ, ਯੂ ਐਸ ਤੋਂ ਕੀ ਕਰਕੇ ਆਏ ਹੋ ਸਰ?
ਸਰ ਮੈਂ ਮਾਸਟਰਸ ਕੀਤੀ ਹੈ ਮੈਨੂਫੈਕਚਰਿੰਗ ਇੰਜੀਨੀਅਰਿੰਗ 'ਚ।
ਮੈਨੂਫੈਕਚਰਿੰਗ ਇੰਜੀਨੀਅਰਿੰਗ ਤੇ ਮਾਸਟਰ।
ਹਾਂਜੀ ਹਾਂਜੀ
ਫਿਰ ਤਾਂ ਮਤਲਬ ਤੁਸੀਂ ਆਪਣੇ ਬ੍ਰਾਂਡ ਨੂੰ ਹੋਰ ਵਧੀਆ ਤਰੀਕੇ ਨਾਲ ਟੈਕਨੋਲੋਜੀ ਨੂੰ ਵੀ ਅਪਗ੍ਰੇਡ ਕਰ ਲਓਗੇ ਤੇ ਬ੍ਰਾਂਡ ਨੂੰ ਵੀ ਬ੍ਰਾਂਡਿੰਗ ਵੀ ਕਰ ਲਓਗੇ ਮਾਸਟਰ
ਹਾਂਜੀ ਸਰ, ਹਾਂਜੀ, ਉਹੀ ਉਹੀ ਪਲਾਨ ਆ ਜੀ। ਪ- ਮੈਂ ਗਿਆ ਹੀ ਪੜ੍ਹਨ ਸੀਗਾ, ਉੱਧਰ ਪੜ੍ਹ ਕੇ ਆਪਾਂ ਛੇ ਕੁ ਮਹੀਨੇ ਉੱਥੇ ਕੰਮ ਕੀਤਾ, ਐਕਸਪੀਰੀਅੰਸ ਲੈ ਕੇ ਆਏ ਵਾਪਸ।
ਜੀ। ਅੱਛਾ, ਵੈਰੀ ਗੁੱਡ।
ਹਾਂਜੀ।
ਤੇ ਉੱਥੇ ਇਹੀ ਕੰਮ, ਇਹੀ ਫੈਕਟਰੀਆਂ 'ਚ ਕੰਮ ਕੀਤਾ
ਨਹੀਂ ਜੀ, ਉੱਥੇ ਆਪਣੀ ਨਿਟਿੰਗ ਪਹਿਲਾਂ ਬਣਦੀ ਸੀ, ਹੁਣ ਬੰਦ ਹੋ ਚੁੱਕੀ ਆ।
ਜੀ?
ਉੱਥੇ ਆਪਾਂ ਕੰਮ ਕੀਤਾ, ਯੂਨੀਵਰਸਿਟੀ ਦੇ ਵਿੱਚ ਹੀ ਕੰਮ ਕੀਤਾ। ਉੱਧਰ ਆਪਣੀ ਕੀ ਸੀ, ਸੀ ਐਨ ਸੀ ਮਸ਼ੀਨਸ ਤੇ ਲੱਗੀਆਂ ਹੋਈਆਂ ਸੀ, ਪ੍ਰੋਗਰਾਮਿੰਗ ਸੀਗਾ ਉੱਥੇ, ਉਹਨਾਂ ਨਾਲ ਕੰਮ ਕੀਤਾ ਵਾ।
ਜੀ
ਤੇ ਹੁਣ ਆਪਣੇ ਵੀ ਫੈਕਟਰੀ 'ਚ ਸੀ ਐਨ ਸੀ ਮਸ਼ੀਨਸ ਤੇ ਪ੍ਰੋਗਰਾਮ ਬਣਦੇ ਨੇ, ਤੇ ਉੱਥੇ ਜਿਹੜਾ ਐਕਸਪੀਰੀਅੰਸ ਲੈ ਕੇ ਅਸੀਂ ਉਹ ਉਰੇ ਲੈ ਕੇ ਆ ਰਹੇ ਹਾਂ ਜੀ ਹੁਣ।
ਜੀ। ਜਿਵੇਂ ਫਾਦਰ ਸਾਹਿਬ ਨੇ ਦੱਸਿਆ ਕਿ ਪੈਨਲ ਕਿ ਪੈਨਲ ਅੱਜ ਵੀ ਸਾਨੂੰ ਬਾਹਰੋਂ ਲੈਣਾ ਪੈਂਦਾ, ਸੋ ਕੁਛ ਐਦਾਂ ਦਾ ਵੀ ਉੱਥੇ ਵਰਕ ਕਰਕੇ ਦੇਖਿਆ ਕਿ ਅਸੀਂ ਪੈਨਲ ਜੇ ਇੱਥੇ ਬਣਾ ਸਕੀਏ?
ਹਾਂਜੀ ਹਾਂਜੀ ਸਰ। ਹਾਂਜੀ ਸਰ, ਮੇਰੀ ਇਹ ਇਲੈਕਟ੍ਰੋਨਿਕ 'ਚ ਇੰਨੀ ਨੌਲੇਜ ਹੈ ਨਹੀਂ ਜੀ, ਬਟ ਮੇਰੀ ਕੋਸ਼ਿਸ਼ ਹੁਣ ਜਿਵੇਂ ਸਾਡੇ ਹੈਗੇ ਨੇ ਹਾਂਜੀ ਟੈਕਨੀਕਲ ਹੈਗੇ, ਹੁਣ ਆਪਣੀ ਕੋਸ਼ਿਸ਼ ਇਹੀ ਰਹੂਗੀ ਤੇ ਇੰਡੀਆ 'ਚ ਆਪਾਂ ਪੈਨਲ ਲੈ ਕੇ ਆਈਏ।
ਜੀ, ਟੈਕਨੀਕਲ ਚਾਹੀਏ।
ਤੇ ਬਾਕੀ ਤੁਸੀਂ ਦੇਖੋ ਜਿਹੜੇ ਇਲੈਕਟ੍ਰੋਨਿਕ ਦਾ ਕੰਮ ਕਰਦੇ ਉਹਨਾਂ ਦਾ ਕੰਮ ਆ ਜੀ।
ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ।
ਹਾਂਜੀ ਹਾਂਜੀ।
ਚਲੋ ਠੀਕ ਹੈ sir, thank you sir. So live ਤਸਵੀਰਾਂ ਇਸ ਵੇਲੇ ਦੀਆਂ ਤੁਸੀਂ ਦੇਖ ਰਹੇ ਹੋ ਲੁਧਿਆਣਾ ਦੇ ਦਾਣਾ ਮੰਡੀ ਤੋਂ। ਜੀ ਹਾਂ, ਦਾਣਾ ਮੰਡੀ ਜਲੰਧਰ ਬਾਈਪਾਸ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ T S ਜਿਹੜੇ ਹੈਗੇ T S mechanical works ਵੱਲੋਂ ਜਿਹੜਾ ਆਪਣੀ ਜਿਹੜੀ ਇੰਡੀਅਨ ਮਸ਼ੀਨ ਨੂੰ ਪੇਸ਼ ਕੀਤਾ ਗਿਆ ਹੈ। ਅ, ਜਿਵੇਂ ਸਰਦਾਰ ਜੀ ਨੇ, ਭੁਪਿੰਦਰ ਜੀ ਨੇ ਦੱਸਿਆ ਕਿ ਇੱਕ ਪਰਸੈਪਸ਼ਨ ਦਾ ਫਰਕ ਹੈ, ਹੁਣ ਪਰਸੈਪਸ਼ਨ ਤਾਂ ਸਾਨੂੰ ਆਪ ਕ੍ਰੀਏਟ ਕਰਨੀ ਪਵੇਗੀ। ਸੋ ਇਹਨਾਂ ਨੇ ਆਪਣੇ ਵੱਲੋਂ ਮਸ਼ੀਨ ਖੜੀ ਕੀਤੀ ਹੈ, ਇੰਪੋਰਟਡ, ਖਾਸ ਕਰਕੇ ਚਾਈਨੀਜ਼ ਮਸ਼ੀਨਾਂ ਦੇ ਮੁਕਾਬਲੇ ਦੇ ਵਿੱਚ ਉਨੀ ਹੀ ਕੈਪੇਬਲ, ਉਨੀ ਹੀ ਵਧੀਆ ਔਰ ਪ੍ਰਾਈਸ ਵਿੱਚ ਵੀ ਵੀਹ ਪਰਸੈਂਟ ਪਾਕਟ ਫਰੈਂਡਲੀ। ਸੋ ਦੇਖਦੇ ਹਾਂ ਕਿ ਹੁਣ ਅ, ਲੋਕ ਪਰਸੈਪਸ਼ਨ ਬਦਲਣ 'ਚ ਕਿੰਨਾ ਟਾਈਮ ਲੈਂਦੇ ਆ। ਮਿਹਨਤਾਂ ਨੇ, ਮਿਹਨਤ ਕਸ਼ਾਂ ਨੇ ਤਾਂ ਮਿਹਨਤ ਕਰਕੇ ਸਾਹਮਣੇ ਲਾਈਵ ਡੈਮੋ ਦੇ ਦਿੱਤਾ ਹੈ। ਸੋ ਇਹ ਸੀ ਫਿਲਹਾਲ ਇਸ ਵੇਲੇ ਦਾ ਅਪਡੇਟ। ਫਿਰ ਤੁਹਾਡੇ ਨਾਲ ਜੁੜਾਂਗੇ, ਦੇਖਦੇ ਰਹੋ, ਬਨੇ ਰਹੋ ਜਾਣੇ।